ਤਾਂ ਦੋ ਵੱਡੀਆਂ ਖਬਰਾਂ ਦਾ ਜ਼ਿਕਰ ਰੋਹਿਤ ਬੰਸਲ ਪੱਕਾ ਕਰ ਰਹੇ ਨੇ। ਸਭ ਤੋਂ ਪਹਿਲੀ ਵੱਡੀ ਖਬਰ ਰਾਜਨੀਤਿਕ ਸਫਾਂ ਤੋਂ ਆ ਰਹੀ ਹੈ ਕਿ ਟੌਹੜਾ ਪਰਿਵਾਰ ਦੇ ਨਾਲ ਜੁੜੀ ਇੱਕ ਵੱਡੀ ਅਤੇ ਮੰਦਭਾਗੀ ਖਬਰ ਹੈ ਕਿ ਜਿਸ ਤਰੀਕੇ ਦੇ ਨਾਲ ਵੱਡੀ ਇੰਪੋਰਟੈਂਟ ਅਪਡੇਟ ਆਈ ਹੈ ਕਿ Harmel Singh Tauhra ਸਾਹਿਬ ਦਾ ਦੇਹਾਂਤ ਹੋਇਆ ਹੈ। ਪਿਛਲੇ ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ Harmel Singh Tauhra ਇਲਾਜ ਅਧੀਨ ਸਨ, ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਸੀ। ਜਾਣਕਾਰੀ ਮੁਤਾਬਕ Harmel Singh Tauhra ਮਰਹੂਮ ਜਥੇਦਾਰ ਗੁਰਬਚਨ ਸਿੰਘ ਟੌਹੜਾ ਦੇ ਜਵਾਈ ਸਨ। ਤਾਂ ਮਹੇਸ਼ਇੰਦਰ ਸਿੰਘ ਗਰੇਵਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਡੇ ਨਾਲ ਜੁੜੇ ਨੇ। ਗਰੇਵਾਲ ਜੀ, Harmel Singh Tauhra ਸਾਹਿਬ ਰੁਖਸਤ ਹੋ ਗਏ ਨੇ, ਪਹਿਲਾ ਰਿਐਕਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਦਾ।
ਭਾਈ ਸਾਹਿਬ, ਮੈਂ ਆਪ ਜੀ ਨੂੰ ਕਰੈਕਟ ਕਰਾਂ, ਇਹ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਦਮਾਦ ਸਨ। ਆਪ ਜੀ ਨੇ ਗੁਰਬਚਨ ਸਿੰਘ ਕਿਹਾ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਦਮਾਦ ਸਨ ਤੇ ਇਹ ਪਹਿਲੀ ਵਾਰ ਇਲੈਕਸ਼ਨ ਉੱਨੀ ਸੌ ਸਤਾਨਵੇਂ ਵਿੱਚ,
ਬਿਲਕੁਲ ਬਿਲਕੁਲ ਹਰਮੇਲ ਸਿੰਘ ਟੌਹੜਾ ਜੀ ਉਹਨਾਂ ਦੇ ਦਮਾਦ ਸਨ। ਹੂੰ ਜੀ।
ਪਹਿਲੀ ਇਲੈਕਸ਼ਨ ਹੈ ਉੱਨੀ ਸੌ ਸਤਾਨਵੇਂ ਵਿੱਚ, ਉਸ ਵੇਲੇ ਪਟਿਆਲੇ ਦੀ ਡਕਾਲਾ ਸੀਟ ਤੋਂ ਲੜੇ ਸੀਗੇ ਤੇ ਫਿਰ ਬਾਦਲ ਸਾਹਿਬ ਨੇ ਕੈਬਨਿਟ 'ਚ ਪੀ ਡਬਲਿਊ ਡੀ ਮੰਤਰੀ ਰਿਹਾ, ਮੰਤਰੀ ਰਹੇ ਤੇ ਇਹਨਾਂ ਦਾ ਆਪਣਾ ਪਿੰਡ ਵੀ ਥੂਹੀ ਆ ਜੋ ਨਾਭੇ 'ਚ ਪੈਂਦਾ ਤੇ ਇਹਨਾਂ ਦਾ ਆਪਣਾ ਪਰਿਵਾਰ ਵੀ ਬੜਾ ਪੰਥਕ ਪਰਿਵਾਰ ਤੇ ਇਹਨਾਂ ਦੇ ਪਿਤਾ ਜੀ ਨੇ ਵੀ ਜਿਹੜੀ ਹੈ ਪੰਥਕ ਸਫਾਂ ਵਿੱਚ ਬੜੀਆਂ ਜੇਲ੍ਹਾਂ ਕੱਟੀਆਂ, ਕੁਰਬਾਨੀਆਂ ਕੀਤੀਆਂ। ਪਰ ਅਫਸੋਸ ਇਹ ਹੈ ਕਿ ਪਿਛਲੇ ਕੁਝ ਸਮੇਂ ਤੋਂ ਇਹ ਫੋਰਟਿਸ ਹਸਪਤਾਲ 'ਚ ਜ਼ੇਰੇ ਇਲਾਜ ਸਨ ਤੇ ਇੱਕ ਬਿਮਾਰੀ ਜੋ ਮਿਲਦਾ ਸੀ ਆਰਾਮ ਤੇ ਦੂਸਰੀ 'ਚ ਤਕਲੀਫ ਹੋ ਜਾਂਦੀ ਸੀ। ਮੈਂ ਉਹਨਾਂ ਦਾ ਪਰਸੋਂ ਹੀ ਸ਼ਾਮ ਨੂੰ ਫੋਰਟਿਸ ਹਸਪਤਾਲ ਦੇਖ ਕੇ ਆਇਆ ਸੀ ਤੇ ਉਸ ਵੇਲੇ ਡਾਕਟਰ ਚਿੰਤਤ ਸੀ ਕਿ ਇਨਫੈਕਸ਼ਨ ਦਾ ਕਾਜ਼ ਨਹੀਂ ਲੱਭਦਾ ਪਿਆ ਕਿ ਇਨਫੈਕਸ਼ਨ ਹੋਈ ਕਿੱਥੇ ਤੇ ਕਿਵੇਂ ਹੋਈ। ਤੇ ਅਫਸੋਸ ਹੈ ਕਿਉਂਕਿ ਪਰਿਵਾਰ ਦਾ ਤੇ ਇਹਨਾਂ ਦਾ ਜ਼ਾਤੀ ਤੌਰ ਦਾ ਪੰਜਾਬ ਦੀ ਰਾਜਨੀਤੀ 'ਚ ਇੱਕ ਸਪੈਸ਼ਲ ਥਾਂ ਸੀ ਤੇ ਖਾਸ ਕਰਕੇ ਪਟਿਆਲੇ ਦੀ ਰਿਆਸਤ ਵਿੱਚ ਬੜਾ ਇਹਨਾਂ ਦਾ ਪਰਿਵਾਰ ਦਾ ਕਿਸੇ ਦਾ ਬੋਲਬਾਲਾ ਰਿਹਾ। ਇਹੀ ਹੈ ਕਿਉਂਕਿ ਇੱਕ ਵੈਕਿਊਮ ਕ੍ਰੀਏਟ ਹੋਇਆ ਤੇ ਇੱਕ ਪੰਥਕ ਸਭਾ ਵਿੱਚ ਇੱਕ ਪੰਥ ਦਰਦੀ ਸ਼ਖਸੀਅਤ ਦਾ ਲਾਸ ਹੋਇਆ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਹਿੰਮਤ ਬਖਸ਼ੇ।
ਗਰੇਵਾਲ ਸਾਹਿਬ, Harmel Singh Tauhra ਸਾਹਿਬ ਇੱਕ ਵੱਡੀ ਸ਼ਖਸੀਅਤ। ਦੇਖੋ, ਗੁਰਬਚਨ ਸਿੰਘ ਟੌਹੜਾ ਸਾਹਿਬ ਦੀ ਵੀ ਪੰਥ ਨੂੰ ਬਹੁਤ ਵੱਡੀ ਦੇਣ ਸੀ, ਉਹਨਾਂ ਦੇ ਇਹ ਜਵਾਈ ਸਨ। ਤੁਸੀਂ ਮੁਲਾਕਾਤ ਕਰਕੇ ਆਏ ਰੀਸੈਂਟਲੀ, ਤਾਂ ਕਿਸ ਤਰੀਕੇ ਦਾ ਪੰਜਾਬ ਦੀ ਸਿਆਸਤ ਅਤੇ ਪੰਥਕ ਸਫਾਂ ਦੇ ਵਿੱਚ ਘਾਟਾ ਮੰਨਿਆ ਜਾ ਰਿਹਾ Harmel Singh Tauhra ਸਾਹਿਬ ਦੀ ਰੁਖਸਤਗੀ ਦਾ?
ਦੇਖੋ, ਮੈਂ ਇੱਕ ਤੁਹਾਨੂੰ ਦੱਸਾਂ ਜੀ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੱਕ ਬਹੁਤ ਨਿਵੇਕਲੀ ਪੰਥਕ ਸ਼ਖਸੀਅਤ ਸਨ, ਜਿਨ੍ਹਾਂ ਦੀ ਹਮੇਸ਼ਾ ਇਹ ਧਾਕ ਰਹੀ ਕਿ ਬੇਬਾਕ, ਇਮਾਨਦਾਰ ਤੇ ਆਪਣੀ ਗੱਲ ਕਹਿਣ ਦੀ ਸਮਰੱਥਾ ਰੱਖਣ ਵਾਲੇ ਲੀਡਰ ਸਨ ਤੇ ਉਹਨਾਂ ਦੇ ਪਰਛਾਵੇਂ ਹੇਠ ਇਹਨਾਂ ਨੇ ਆਪਣੀ ਰਾਜਨੀਤੀ ਕੀਤੀ ਹੈ।
ਜੀ
ਕੁਦਰਤੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹਨਾਂ ਦਾ ਪ੍ਰਭਾਵ ਇਹ ਇਹਨਾਂ ਤੇ ਸੀ, ਤੇ ਜਿਹਦੇ ਕਰਕੇ ਇਹਨਾਂ ਨੇ ਵੀ ਬੜੀ ਆਪਣੀ ਜ਼ਿੰਮੇਵਾਰੀ ਪੰਥਕ ਸਫਾਂ ਵਿੱਚ ਪੰਥ ਹਮਦਰਦੀ ਹੁੰਦਿਆਂ ਨਿਭਾਈ ਹੈ। ਤੇ ਘਾਟਾ ਤਾਂ ਉਹਨਾਂ ਦੇ ਜਾਣ ਦਾ ਪਏਗਾ ਹੀ ਪਏ, ਤੇ ਪਰਿਵਾਰ ਲਈ ਤਾਂ ਘਾਟਾ ਹੈ ਹੀ ਹੈ, ਤੇ ਸਿੱਖ ਰਾਜਨੀਤੀ ਲਈ ਵੀ ਘਾਟਾ, ਬੜਾ ਵੱਡਾ ਘਾਟਾ।
ਜੀ, ਬਹੁਤ ਸ਼ੁਕਰੀਆ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਤਾਂ ਸਾਡੇ ਨਾਲ ਜੁੜੇ ਹੋਏ ਸੀ। ਦੱਸ ਦਈਏ ਕਿ Harmel Singh Tauhra ਸਾਹਿਬ ਦਾ ਦੇਹਾਂਤ ਹੋਇਆ ਹੈ, ਜੋ ਜਥੇਦਾਰ ਗੁਰਬਚਨ ਸਿੰਘ ਟੌਹੜਾ ਸਾਹਿਬ ਦੇ ਜਿਹੜੇ ਹੈ ਉਹ ਜਵਾਈ ਸਨ। ਦੱਸਣਾ ਬਣਦਾ ਕਿ Harmel Singh Tauhra ਉੱਨੀ ਸੌ ਸਤਾਨਵੇਂ ਚ ਹਲਕਾ ਡਕਾਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਇਲੈਕਸ਼ਨ ਲੜੇ ਤੇ ਫਿਰ ਲੋਕ ਨਿਰਮਾਣ ਮੰਤਰੀ ਦੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਸੀ। ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਜਿਹੜਾ ਯੋਗਦਾਨ ਸੀ, ਉਹ ਗੁਰਬਚਨ ਸਿੰਘ ਟੌਹੜਾ ਸਾਹਿਬ ਦਾ ਵੱਡੇ ਪੱਧਰ ਤੇ ਮੰਨਿਆ ਗਿਆ।